ਜੇਕਰ ਹੁਣ ਤੁਸੀਂ ਰਾਤ ਵੇਲੇ ਘਰੋਂ ਬਾਹਰ ਨਿਕਲਦੇ ਹੋ ਤਾਂ ਸਾਵਧਾਨ ਹੋ ਜਾਓ ਕਿਉਂਕਿ ਇਹ ਗੱਲ ਸਾਨੂੰ ਇਸ ਕਰਕੇ ਕਹਿਣੀ ਪੈ ਰਹੀ ਹੈ ਕਿਉਂਕਿ ਹੁਣ ਪੰਜਾਬ ਦਾ ਮਾਹੌਲ ਠੀਕ ਨਹੀਂ ਰਿਹਾ ਸ਼ਹਿਰ ਜਾਂ ਪਿੰਡ ਗਲੀ ਮੁਹੱਲਿਆਂ ਦੇ ਵਿੱਚ ਕਦੋਂ ਕੀ ਹੋ ਜਾਵੇ ਇਸ ਦੀ ਖਬਰ ਪੁਲਿਸ ਨੂੰ ਕੰਨੋਂ ਕੰਨ ਤੱਕ ਨਹੀਂ ਹੁੰਦੀ ਤਸਵੀਰਾਂ ਬਸਤੀ ਜੋਧੇਵਾਲ ਦੀਆਂ ਨੇ ਜਿੱਥੇ ਥਾਣੇ ਦੇ ਬਾਹਰ ਖੜੇ ਇਹ ਸਬੰਦੇ ਨਾਲ ਬਹਾਦਰ ਰੋਡ ਤੇ ਬੀਤੀ ਰਾਤ ਕਰੀਬ 9 ਵਜੇ ਜੋ ਹੋਇਆ ਉਸ ਘਟਨਾ ਨੇ ਜਿੱਥੇ ਲੁਧਿਆਣਾ ਵਾਸੀਆਂ ਨੂੰ ਡਰਾਇਆ ਉੱਥੇ ਹੀ ਥਾਣੇ ਦੇ ਅੰਦਰ ਬੈਠੇ ਪੁਲਿਸ ਮੁਲਾਜ਼ਮਾਂ ਅਤੇ ਅਫਸਰਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡਾਕਟਰ ਰਸਿਕ ਹੋਰਾਂ ਨੇ ਦੱਸਿਆ ਕਿ ਦੋ ਲੁਟੇਰਿਆਂ ਨੇ ਉਸਦੇ ਦਾਤਰ ਤਾਣ ਕੇ ਉਸ ਦੀਆਂ ਜੇਬਾਂ ਖਾਲੀ ਕਰਕੇ ਫਰਾਰ ਹੋ ਗਏ ਜਿਸ ਦੌਰਾਨ ਉਹ ਪੈਦਲ ਤੁਰਿਆ ਜਾ ਰਿਹਾ ਸੀ ਮੇਰਾ ਨਾਮ ਜੀ ਡਾਕਟਰ ਰਸਿਕ ਵੱत्स ਹੈ ਜੀ ਸਰ ਮੇਰਾ ਕਲੀਨਿਕ ਹੈ ਬਹਾਦਰਗੇ ਰੋਡ ਤੇ ਸ਼ਰੀ ਰਾਮ ਕਲੀਨਿਕ ਦੇ ਨਾਮ ਨਾਲ ਜੀ ਮੈਨੂੰ 21 ਸਾਲ ਹੋ ਗਏ ਉੱਥੇ ਪ੍ਰੈਕਟਿਸ ਕਰਦੇ ਨੂੰ ਜੀ ਸਰ ਹੁਣ ਅੱਜ ਮੈਂ ਸ਼ਾਮ ਨੂੰ ਪਾਣੇ ਨੋ ਵੇ ਕਲੀਨਿਕ ਬੈਕਅਪ ਕਰਨ ਲੱਗਿਆ ਸੀਗਾ ਕੈਸ਼ ਵਗੈਰਾ ਸਾਰਾ ਇਕੱਠਾ ਕੀਤਾ ਤੇ ਮ ਬੰਦ ਕਰਨ ਜਾ ਰਿਹਾ ਸੀਗਾ ਮੈਂ 2 ਮਿੰਟ ਲਈ ਬਾਥਰੂਮ ਗਿਆ ਸ਼ਾਇਦ ਇਹਦੀ ਚੂਕ ਹੋ ਗਈ ਕੀ ਹੋ ਗਿਆ ਮੈਂ ਆਇਆ ਜਦੋਂ ਮੈਂ ਤੇ ਮੇਨ ਗੇਟ ਤੋਂ ਦੋ ਬੰਦੇ ਐਂਟਰ ਕੀਤੇ ਪਹਿਲੇ ਉਹਨਾਂ ਨੇ ਮੇਨ ਗੇਟ ਨੂੰ ਬੰਦ ਕੀਤਾ ਫਿਰ ਅੰਦਰ ਆ ਕੇ ਕੈਬਨ ਨੂੰ ਬੰਦ ਕਰ ਲਿਆ ਫਿਰ ਮੇਰਾ ਮੱਥਾ ਠਣ ਗਿਆ ਮੈਂ ਕਿਹਾ ਕੀ ਕਰ ਰਹੇ ਬੰਦੇ ਫਿਰ ਮੈਨੂੰ ਪੰਜਾਬੀ ਚ ਧੋਵਰ ਗਿਆ ਉਹਨਾਂ ਨੇ ਹੋਰ ਜੀ ਡਾਕਟਰ ਸਾਹਿਬ ਹੋਰ ਜੀ ਡਾਕਟਰ ਸਾਹਿਬ ਤੇ ਮੈਨੂੰ ਸਮਝ ਨਹੀਂ ਆਈ ਮੈਂ ਪੇਸ਼ੈਂਟ ਆ ਕਿ ਇਹ ਹੈ ਮੈਂ ਹੀ ਕਿਹਾ ਮੈਂ ਕਿ ਹਾਂਜੀ ਆਓ ਜੀ ਤੇ ਮੈਨੂੰ ਕਹਿੰਦੇ ਜੋ ਜੋ ਹੈਗਾ ਨਾ ਰੱਖਦੇ ਇੱਥੇ ਉਹਨਾਂ ਨੇ ਇੱਕ ਲੋਹੇ ਦਾ ਵੱਡਾ ਜਿਹਾ ਵੈਪਨ ਕੱਢਿਆ ਦਾਤ ਕਹਿੰਦੇ ਦੰਤਾਰਜ ਕੀ ਕਹਿੰਦੇ ਉਹਨਾਂ ਜੋ ਵੀ ਕਹਿੰਦੇ ਆ ਤਿੱਖਾ ਜਿਹਾ ਸੀਗਾ ਬੜਾ ਉਹ ਮੈਨੂੰ ਦਿਖਾਇਆ ਉਹਨਾਂ ਨੇ ਮੇਰੇ ਇੱਥੇ ਲਗਾਤਾ ਕਹਿੰਦੇ ਰੱਖ ਦੇ ਜੋ ਜੋ ਹੈਗਾ ਮੈਂ ਕੀ ਰੱਖ ਦੋ ਉਹਨੇ ਮੇਰਾ ਗੱਲਾ ਖੋਲਿਆ ਖੋਲ ਕੇ ਸਾਰਾ ਕੈਸ਼ ਵੀ ਇਕੱਠੇ ਹੋਇਆ ਸੀ ਮੇਟੇ ਸਾਰਾ ਕੱਢ ਲਿਆ ਉਹਨਾਂ ਨੇ ਮੈਂ ਮਿਲ ਕਹਿੰਦੇ ਹੋਰ ਕੱਢ ਹੋਰ ਕੱਢ ਕੁਛ ਤੇ ਮੇਰੇ ਜੇਲ੍ਹ ਛੱਤ ਪਾਇਆ ਤੇ ਮੇਰਾ ਪਰਸ ਕੱਢ ਲਿਆ ਕੱਢ ਕੇ ਮੇਚੋ ਸਾਰੇ ਬਹਿ ਕੱਢ ਲੇ ਤੇ ਦਰਬਾਰੋਂ ਲੌਕਰ ਕੇ ਨਾਲੇ ਮੈਨੂੰ ਧਮਕੀ ਦੇ ਕੇ ਕਹਿੰਦੇ ਜੇ ਬਾਹਰ ਨਿਕਲਿਆ ਦੇਖ ਲਈਂ ਕਹਿੰਦੇ ਰੋਲ ਰ ਸਰ ਇਦਾਂ ਜੀ 10000 ਦਾ ਮੈਂ ਰੋਈ ਲੈ ਕੇ ਆਉਣਾ ਹੁੰਦਾ 10 ਦਿਨਾਂ ਦੇ ਨੋਟ ਬਣਾ ਦੇ ਨੋਟ ਵਾਪਸ ਕਰਨ ਨੂੰ ਕਿਉਂਕਿ ਮੇਰੀ ਫੀਸ ਬੜੀ ਘੱਟ ਹੈ ਮੈਂ 40 50 60 ਰੁਪਏ ਲੈਣਾ ਹੈ ਦੀ ਰੇਟ ਤੇ ਉਹ ਫਿਰ ਉਹ ਪੈਸੇ ਹੁੰਦੇ ਆ ਬਾਕੀ ਕੁਝ ਹੋਰ ਸੀਗੇ ਕੁਝ ਉਹ ਮੈਡੀਸਿਨਸ ਵਾਲੇ ਦੇ ਸੀਗੇ ਮਲਾ ਬਾਕੀ ਕੁਝ ਮੇਰੀ ਮਹੀਨੇ ਦੀ ਸੇਵਿੰਗ ਪਈ ਸੀ ਉਹ ਮੇਰੇ ਪਰਸ ਵਿੱਚ ਸੀਗੀ ਟੋਟਲ ਅੰਦਾਜ਼ਾ ਟੋਟਲ ਮਣਾ ਕੇ ਮੈਨੂੰ ਲੱਗਦਾ ਕਿ 45 ਦੇ ਆਸ-ਪਾਸ ਹੋਣਗੇ 40 ਔਰ 45 ਦੇ ਵਿੱਚ ਵਿੱਚ ਹੋਣਗੇ 40 45 ਕਿੰਨਾ 40 45000 ਜੀ ਅੱਛਾ ਤੁਹਾਡਾ ਮੋਬਾਈਲ ਫੋਨ ਵੀ ਨਹੀਂ ਮੋਬਾਈਲ ਮੇਰੇ ਕੋ ਉਮਰਿਕ ਪੇਸ਼ੈਂਟ ਆਇਆ ਜੀ ਉਸ ਤੋਂ ਬਾਅਦ ਟੋਟਲ ਕਿੰਨੇ ਸੀਗੇ ਬਦਮਾਸ਼ ਕਿੰਨੇ ਬਦਮਾਸ਼ ਦੋ ਲੋਕ ਸੀਗੇ ਜੀ ਉਹ ਹੁਲੀਆ ਕਿਦਾਂ ਦਾ ਸੀ ਦੋਨਾਂ ਦਾ ਹੁਲੀਆ ਤਾਂ ਮੈਨੂੰ ਕੋਈ ਹਾਂ ਸੀਗੇ ਤਾਂ ਮੌਨੇ ਸਰਦਾਰ ਨਹੀਂ ਸੀਗੇ ਮੂੰਹ ਟਕੇ ਹੋਏ ਸੀ ਮੂੰਹ ਕਵਰ ਨਹੀਂ ਸੀ ਮੂੰਹ ਕਵਰ ਸੀਗੇ ਜੀ ਹਾਂ ਕਿੰਨੀ ਉਮਰ ਦੇ ਲੱਗਦੇ ਸੀਗੇ ਹੁਣ ਇਹ ਯੰਗਸਟਰ ਜੇ ਸੀਗੇ ਮਤਲਬ 20 22 ਸਾਲ ਦੇ ਹੋਣੇ ਉਸ ਤੋਂ ਬਾਅਦ ਤਾਂ ਨਹੀਂ ਹੋਣੇ ਕਿਤੇ ਵਿੱਚ ਐਸੀ ਕੁਝ ਪਤਾ ਸਰ ਪੈਦਲ ਆਏ ਜੀ ਮੈਨੂੰ ਪੱਕਾ ਪਤਾ ਕਿ ਬਾਹਰੋਂ ਅੰਦਰ ਪੈਦਲ ਆਏ ਜੀ ਬਾਅਦ ਜਦੋਂ ਬਾਹਰ ਗਏ ਤਾਂ ਵੀ ਕੋਈ ਬਾਈਕ ਦੀ ਆਵਾਜ਼ ਨਹੀਂ ਆਈ ਕੁਝ ਨਹੀਂ ਆਇਆ ਉਹ ਤੋਂ ਹੀ ਕਿਰੇ ਥਾਣੇ ਤੋਂ ਕੀ ਗੱਲਬਾਤ ਹੋਈ ਤੁਹਾਡੀ ਹੁਣ ਮੈਂ ਮੈਂ ਉਦੋਂ ਫਿਰ ਪੁਲਿਸ ਨੂੰ ਇਨਫੋਰਮ ਕਰਤਾ ਸੀਗਾ ਫਿਰ ਪੁਲਿਸ ਵਾਲੇ ਉਥੇ ਆ ਗਏ ਸੀਗੇ ਬਸਤੀ ਥਾਣੇ ਤੋਂ ਤੇ ਇਹਨਾਂ ਨੇ ਬਿਆਨ ਵਗੈਰਾ ਲਿਆ ਮੇਰਾ ਹੁਣ ਸਵੇਰ ਨੂੰ ਕਹਿੰਦੇ ਤਬਦੀਸ਼ ਕਰਦੇ ਜੀ ਤੁਹਾਡੇ ਇੱਧਰ ਇਹ ਗੌਂਦ ਉੱਤੇ ਅਫਸਰ ਬਾਰ ਦੱਸਤਾ ਹੁੰਦੇ ਰੋਜ਼ ਦਾ ਕੰਮ ਹੈ ਜੀ ਹਰ ਰੋਜ਼ ਦਾ ਮਿੰਟ ਜੇ ਮਾਰ ਦਿੰਦੇ ਆ ਮੈਂ ਤਾਂ ਕਈ ਵਾਰ ਸਟ੍ਰੈਚ ਲਗਾਈਏ ਪੇਸ਼ੈਂਟ ਤੇ ਕੱਟੇ ਵੱਡੇ ਬਏ ਹੁੰਦੇ ਆ ਵਿਚਾਰੇ ਕਿਸੇ ਸਿਰ ਚ ਮਾਰਿਆ ਚਾਕੂ ਕਦੇ ਕਿਤੇ ਮਾਰਿਆ ਕਿਸੇ ਨੇ ਹੈ ਜੀ ਉਹਨਾਂ ਨਾਲ ਵੀ ਲੁੱਟੀ ਲੁੱਟ ਹੋਈ ਹੁੰਦੀ ਐ ਲੁੱਟਣ ਤੋਂ ਬਾਅਦ ਵੀ ਮਾਰ ਜਾਂਦੇ ਉਹਨਾਂ ਨੂੰ ਹੁਣ ਅੱਜ ਦੀ ਗੱਲ ਜੇ ਤੁਹਾਡੇ ਇਸ ਰੋਡ ਦੇ ਉੱਤੇ ਵਾਰਦਾਤਾ ਕਿਸ ਰੇ ਕਿਹੜੀ ਡੇਟਾ ਦੇ ਆਸ-ਪਾਸ ਹੁੰਦੀ ਐ ਕਿ ਤੁਸੀਂ ਡਾਕਟਰ ਨੂੰ ਤਕਰੀਬਨ ਤੁਹਾਡੇ ਕੋਲ ਪੇਸ਼ੈਂਟ ਆਂਦੇ ਹੋਣਗੇ ਸਰ ਇਹ ਮੇਨਲੀ ਨਾ ਜਦੋਂ ਪੇਮੈਂਟ ਮਿਲਦੀ ਐ ਲੇਬਰ ਨੂੰ ਉਦੋਂ 15 ਦਿਨ ਬਾਅਦ ਹੀ ਹੁੰਦੀ ਐ ਜ਼ਿਆਦਾ ਤੇ ਉੱਥੇ ਪੀਸੀਆਰ ਦੀ ਕੋਈ ਗਸ਼ਤ ਨਹੀਂ ਐ ਕੁਝ ਚੈਕਿੰਗ ਕਿਉਂਕਿ ਕੋਈ ਇਹ ਵੀ ਕਰਦੇ ਆ ਪਰ ਇੰਨੀ ਜ਼ਿਆਦਾ ਨਹੀਂ ਹੈਗੇ ਕੁਝ ਰੋਡ ਬਿਲਕੁਲ ਸੁੰਨਾ ਹੋ ਜਾਂਦਾ ਉਸ ਤੋਂ ਬਾਅਦ ਇੰਦਾ ਮੂਹਲਾ ਡਰੇ ਹੋਏ ਬਹੁਤ ਜ਼ਿਆਦਾ ਡਰਦਾ ਰਿਹਾ ਜੀ ਉੱਥੇ ਆਮ ਮਨ ਦਾ ਤੋਂ ਨ ਇਦਾਂ ਸਰ ਹੁਣ ਤੁਸੀਂ ਥਾਣੇ ਪਹੁੰਚੇ ਹੋ ਪੁਲਿਸ ਨੂੰ ਕੰਪਲੇਨਡ ਦਰਜ ਕਰਾਈ ਹੈ ਹਾਂਜੀ ਹਾਂਜੀ ਉਹਨਾਂ ਨੇ ਕੰਪਲੇਨਡ ਉਹ ਕਹਿੰਦੇ ਦੇਖਦੇ ਹੁਣ ਕੱਲ ਕਹਿੰਦੇ ਸਵੇਰ ਆਉਂਦੇ ਆ ਕਲੀਨਿਕ ਅਸੀਂ ਤੁਹਾਨੂੰ ਨਕਲ ਵੀ ਵਾਰ-ਵਾਰ ਦਾ થઈ ਹੈ ਸਰ ਮੇਰੇ ਨਾਲ ਪਹਿਲਾਂ ਵੀ ਹੋ ਚੁੱਕਿਆ ਇੱਕ ਵਾਰੀ ਉਹਨਾਂ ਨੂੰ ਯਾਦ ਨਹੀਂ ਹੈਗਾ ਐਗਜ਼ੈਕਟਲੀ 2017 ਸੀ ਕਿ 18 ਸੀ ਉਦੋਂ ਮੇਰੇ ਤੋਂ 80 90000 ਰੁਪਏ ਲੁੱਟ ਲਿਆ ਸੀਗਾ ਉਦੋਂ ਮੈਂ ਡਰਦੇ ਨੇ ਕੰਪਲੇਨਡ ਨਹੀਂ ਲਿਖਾਈ ਸੀਗੀ ਪਰ ਅਲਟੀਮੇਟਲੀ ਉਹ ਬੰਦੇ ਫੜੇ ਗਏ ਸੀਗੇ ਤਿਆ ਤੁਸੀਂ ਦੱਸਿਆ ਸੀ 4-5 ਮਹੀਨੇ ਪਹਿਲਾਂ ਵੀ ਚਾਰ-ਪੰਜ ਮਹੀਨੇ ਪਹਿਲਾਂ ਮੈਂ ਜੁਲਾਈ ਦੀ ਗੱਲ ਹੈ 17 ਜਾਂ 18 ਜੁਲਾਈ ਐਥੇ ਦੀ ਗੱਲ ਹੈ ਜੀ ਉਦੋਂ ਮੇਰੇ ਇੱਥੇ ਰਿਵੋਲਵਰ ਲਗਾਇਆ ਬੰਦੇ ਨੇ ਤੇ ਮੈਨੂੰ ਇੱਥੋਂ ਪਕੜਿਆ ਉਦੋਂ ਫਿਰ ਮੈਂ ਸਕੇਪ ਕਰ ਗਿਆ ਸੀ ਮੈਂ ਦੌੜ ਗਿਆ ਸੀਗਾ ਉਦੋਂ ਮੈਂ ਬਾਈਕ ਤੇ ਸੀਗਾ ਆ ਕਾਰੇਵਾਰੇ ਚੌਂਕ ਦੀ ਗੱਲ ਹੈ ਉਦੋਂ ਸਰ ਜਿੱਥੇ ਇੱਕ ਪਾਸੇ ਲਗਾਤਾਰ ਪੰਜਾਬ ਪੁਲਿਸ ਹੋ ਇਨਕਾਊਂਟਰ ਕੀਤਾ ਜਾ ਰਿਹਾ ਬਦਮਾਸ਼ ਲੱਗਦਾ ਕਿ ਜਿਹੜੇ ਸ਼ਰਾਬੀ ਅੰਸਰ ਆ ਉਹ ਡਰੇ ਨਹੀਂ ਹੋਏ ਲਗਾਤਾਰ ਬੇਕ ਹੋ ਸਰ ਡਰੇ ਹੁੰਦੇ ਫਿਰ ਆ ਕੰਮ ਥੋੜੇ ਨਾ ਕਰਦੇ ਡਰੇ ਹੋਣ ਤਾਂ ਹੈ ਹੀ ਨਹੀਂ ਉਹਨਾਂ ਦੀ ਤਾਦਾਦ ਬਹੁ ਹੌਂਸਲੇ ਖੁੱਲੇ ਹੋਏ ਉਹਨਾਂ ਦੇ ਹੁਣ ਦੇਖੋ ਪੈਦਲ ਚੱਲ ਕੇ ਅੰਦਰ ਆਏ ਆ ਕੀ ਟਾਈਮ ਹੁੰਦਾ ਪੌਣੇ 9 ਵਜੇ ਕੀ ਟਾਈਮ ਆ ਦੇਖਿਆ ਜਾਵੇ ਪੂਰੀ ਰੌਣਕ ਸੀ ਬਾਜ਼ਾਰ ਤੇ ਦਾ ਬਿਲਕੁਲ ਨਹੀਂ ਮਤਲਬ ਠੀਕ ਠਾਕ ਜਿਹਾ ਸੀਗਾ ਰੋਡਾਂ ਉਨਾਂ ਸ਼ਾਂਤ ਨਹੀਂ ਹੋ ਜਾਂਦੇ ਨਾ ਸਾਢੇ 8 ਸਾਢੇ 8 ਤੋਂ ਬਾਅਦ ਭੱਜ ਕੇ ਗਏ ਕਿਸੇ ਨਹੀਂ ਆਰਾਮ ਨਾਲ ਗਏ ਜੀ ਉਹ ਭਜਨੇ ਆਰਾਮ ਨਾਲ ਗਏ ਗਾਇਬ ਹੈ ਪਦਲਾ ਫਿਰ ਕਿਸਾ ਕੋਈ ਸੀਸੀਟੀਵੀ ਕੈਮਰਾ ਨੇੜੇ-ਤੇੜੇ ਲੱਗੇ ਸੀ ਸੀਸੀਟੀਵੀ ਕੈਮਰੇ ਹੈਗੇ ਆਸ-ਪਾਸ ਉਹ ਹੁਣ ਪੁਲਿਸ ਵਾਲੇ ਕਹਿੰਦੇ ਆ ਸਵੇਰੇ ਆ ਕੇ ਦਰਦਿਸ਼ ਕਰਨਗੇ ਪੁਲਿਸ ਆਈ ਸੀ ਕੀ ਜੇ ਤੁਸੀਂ ਥਾਣੇ ਆਏ ਨਹੀਂ ਨਹੀਂ ਪਹਿਲਾਂ ਮੈਂ ਕੰਮਲ ਨੰਬਰ ਡਾਇਲ ਕੀਤਾ ਸੀਗਾ ਫਿਰ ਉੱਥੇ ਆਏ ਸੀਗੇ ਫਿਰ ਉਹਨੇ ਮੈਨੂੰ ਕਿਹਾ ਸੀ ਉੱਥੇ ਜਾ ਕੇ ਤੁਸੀਂ ਕੰਪਲੇਨਟ ਲਖਾਓ ਇਸ ਮੌਕੇ ਡਾਕਟਰ ਨੇ ਦੱਸਿਆ ਕਿ ਦੋ ਲੁਟੇਰਿਆਂ ਨੇ ਉਸ ਦੇ ਕੋਲੋਂ 45000 ਰੁਪਏ ਦੀ ਲੁੱਟ ਕੀਤੀ ਹੈ ਜਿਸ ਦੀ ਜੋਧੇਵਾਲ ਪੁਲਿਸ ਨੂੰ ਸ਼ਿਕਾਇਤ ਦਿੰਦਿਆਂ ਇਨਸਾਫ ਦੀ ਗੁਹਾਰ ਲਗਾਈ ਹੈ ਅਜੇ ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਲੁਟੇਰਿਆਂ ਨੂੰ ਕ ਨਾ ਤੋ ਸੁਰਿੰਦਰ ਸੋਨੀ ਦੀ ਰਿਪੋਰਟ